ਜੇਕਰ ਤੁਸੀਂ ਵੀ ਗੈਸੀ ਚੁੱਲ੍ਹੇ ਦੀ ਵਰਤੋਂ ਕਰਦੇ ਹੋ ਤਾਂ ਇੱਕ ਵਾਰ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ। ਰਾਤ ਨੂੰ ਪੌਣੇ ਇੱਕ ਵਜੇ ਵਾਪਰਿਆ ਭਾਣਾ। ਅਕਸਰ ਹੀ ਹਰ ਇੱਕ ਘਰ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਗੈਸੀ ਚੁੱਲ੍ਹਿਆਂ ਦੀ ਵਰਤੋਂ ਕੀਤੀ ਜਾਂਦੀ ਹੈ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਾਈਮ ਪੀਸ ਤੇ ਪੌਣੇ ਇੱਕ ਦਾ ਟਾਈਮ ਹੋ ਰਿਹਾ ਏ ਤੇ ਇੱਕ ਗੈਸੀ ਚੁੱਲ੍ਹਾ ਵੀ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਕੋਲ ਜੋ ਗੈਸੀ ਚੁੱਲ੍ਹਾ ਸੀ ਉਹ ਕੱਚ ਦਾ ਸੀ, ਜੋ ਕਿ ਅੱਜਕੱਲ ਬਹੁਤ ਘਰਾਂ ਵਿੱਚ ਵਰਤਿਆ ਜਾਂਦਾ ਏ, ਅਤੇ ਇਹ ਗੈਸੀ ਚੁੱਲ੍ਹਾ ਰਾਤ ਨੂੰ ਪੌਣੇ ਇੱਕ ਵਜੇ ਬੰਦ ਪਿਆ ਹੀ ਆਪਣੇ ਆਪ ਫਟ ਗਿਆ, ਜਿਸ ਦਾ ਧਮਾਕਾ ਸੁਣ ਕੇ ਸਾਰੇ ਹੀ ਪਰਿਵਾਰ ਨੂੰ ਭਾਜੜਾਂ ਪੈ ਗਈਆਂ ਅਤੇ ਜਦੋਂ ਰਸੋਈ ਵਿੱਚ ਜਾ ਕੇ ਦੇਖਿਆ ਤਾਂ ਗੈਸੀ ਚੁੱਲ੍ਹੇ ਦਾ ਸਾਰਾ ਹੀ ਕੱਚ ਟੁੱਟਿਆ ਪਿਆ ਸੀ ਅਤੇ ਚਾਰੇ ਪਾਸੇ ਖਿਲਰਿਆ ਪਿਆ ਸੀ। ਸੋ ਜੇਕਰ ਇਹ ਘਟਨਾ ਸਵੇਰੇ ਜਾਂ ਰੋਟੀ ਬਣਾਉਣ ਲੱਗੇ ਹੋ ਜਾਂਦੀ ਤਾਂ ਇਸ ਟੱਬਰ ਦਾ ਕੋਈ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਸੋ ਜੇਕਰ ਤੁਸੀਂ ਵੀ ਕੱਚ ਵਾਲਾ ਗੈਸੀ ਚੁੱਲ੍ਹਾ ਵਰਤਦੇ ਹੋ ਤਾਂ ਸਾਵਧਾਨੀ ਜ਼ਰੂਰ ਵਰਤੋ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਫਟਣ ਦਾ ਕੀ ਕਾਰਨ ਹੋਵੇਗਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਸੋ ਇਸ ਵੀਡੀਓ ਨੂੰ ਹਰ ਇੱਕ ਘਰ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।